ਬੱਚੇ ਦੀ ਹਾਲਤ ਜਿਹੜੀ ਹੈ ਬਹੁਤ ਜ਼ਿਆਦਾ ਖਰਾਬ ਹੈ, ਬੱਚੇ ਨੂੰ ਇਲਾਜ ਦੀ ਜ਼ਰੂਰਤ ਹੈ। ਇਸ ਦੀ ਜੋ ਇੱਕ ਲੱਤ ਹੈ ਉਹ ਬਿਲਕੁਲ ਹੀ ਤੁਸੀਂ ਦੇਖ ਸਕਦੇ ਹੋ ਖਰਾਬ ਹੋ ਚੁੱਕੀ ਹੈ। ਕਦੋਂ ਤੋਂ ਇਸ ਦੀ ਇਹ ਹਾਲਤ ਹੈ?
ਇਹ ਤੋਂ 4 ਸਾਲ ਹੋ ਗਏ।
ਕਿਵੇਂ ਹੋਇਆ ਸੀ?
ਪਤਾ ਹੀ ਨਹੀਂ ਚੱਲਦਾ, ਚੱਲਦਾ ਹੀ ਬਹਿ ਗਿਆ।
ਕਿੰਨੀ ਉਮਰ ਦਾ ਸੀ ਜਦੋਂ ਇਹਨੂੰ ਪ੍ਰੋਬਲਮ ਆਈ ਹੈ?
ਹਾਂਜੀ, ਇਹ ਹੈਗਾ ਸੀ 7-8 ਕੁ ਸਾਲ ਦਾ।
ਤੇ ਹੁਣ ਕਿੰਨੀ ਉਮਰ ਹੈ?
ਹੁਣ ਇਹ 14ਵੇਂ ਸਾਲ ਚ ਲੱਗਾ।
ਪੈਸੇ ਨਹੀਂ ਹੈਗੇ ਇਲਾਜ ਕਰਾਉਣ ਨੂੰ?
ਨਹੀਂ, ਕੋਈ ਪੈਸਾ ਨਹੀਂ। ਪੈਸਾ ਤਾਂ ਜੋ ਆਉਂਦਾ ਹੈ ਤੇ ਫਿਰ ਕਿਰਾਇਆ ਹੀ ਮਸੀਂ ਪੂਰਾ ਹੁੰਦਾ ਹੈ।
ਤੁਸੀਂ ਕੀ ਕਰਦੇ ਹੋ?
ਹਾਂਜੀ, ਮੈਂ ਦਿਹਾੜੀ ਆ ਖੱਤਿਆਂ 'ਚ, ਜਿੱਦਾਂ ਸਬਜ਼ੀ ਸੁਬਜ਼ੀ ਦਾ ਕੰਮ ਮਾੜਾ ਮੋਟਾ ਹੈ।
ਕਿੰਨਾ ਖਰਚਾ ਆਉਣਾ ਹੈ?
ਉਹਨਾਂ ਨੇ ਕਿਹਾ ਸੀਗਾ ਵੀ 15 ਲੱਖ ਤੋਂ ਇਲਾਜ ਘੱਟ ਨਹੀਂ ਥੱਲੇ। ਥੋੜਾ ਚਿਰ ਹੈਗੀਆਂ ਜਾਂ ਨਹੀਂ ਹੈਗੀ, ਤੇ ਜਿੰਨਾ ਚਿਰ ਹੈਗੀਆਂ ਮੈਂ ਦੇਖਦੀ ਹੈ ਤੇ ਮਗਰੋਂ ਇਹਨੂੰ ਕੌਣ ਸਾਂਭੂਗਾ ਕਰੂਗਾ, ਤੇ ਇਹਦਾ ਇਲਾਜ ਇੱਦਾਂ ਕਰਾਇਆ ਜਾਏ ਰਲ ਮਿਲ ਕੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ uncut TV ਤੇ ਮੈਂ ਹਾਂ ਚੰਦਨਪ੍ਰੀਤ। ਸਾਡੀ ਜ਼ਿੰਦਗੀ ਦੇ ਵਿੱਚ ਕੋਈ ਛੋਟੀ ਜਿਹੀ ਮੁਸ਼ਕਿਲ ਵੀ ਆ ਜਾਵੇ ਨਾ ਤੇ ਅਸੀਂ ਘਬਰਾ ਜਾਂਦੇ ਹਾਂ। ਛੋਟੀਆਂ-ਛੋਟੀਆਂ ਮੁਸ਼ਕਿਲਾਂ ਦੇਖ ਕੇ ਹੀ ਅਸੀਂ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਹੀ ਬੰਦ ਕਰ ਦਿੰਦੇ ਹਾਂ। ਪਰ ਅੱਜ ਅਸੀਂ ਤੁਹਾਨੂੰ ਇੱਕ ਇਦਾਂ ਦੀ ਦਰਦਨਾਕ ਤਸਵੀਰ ਦਿਖਾਉਣ ਜਾ ਰਹੇ ਹਾਂ ਕਿ ਦੇਖ ਕੇ ਤੁਹਾਨੂੰ ਤੁਹਾਡੇ ਆਪਣੇ ਦਰਦ ਵੀ ਭੁੱਲ ਜਾਣਗੇ। ਇੱਕ ਛੋਟਾ ਜਿਹਾ ਬੱਚਾ ਹੈ ਜਿਸ ਦਾ ਨਾਮ ਹੈ ਨੀਰਜ, ਪਰ ਕੁਦਰਤ ਨੇ ਉਹਦੇ ਨਾਲ ਅਜਿਹਾ ਖੇਡ ਖੇਡਿਆ, ਕਿਸਮਤ ਦੀ ਅਜਿਹੀ ਮਾਰ ਪਈ ਉਸ ਬੱਚੇ ਨੂੰ ਕਿ ਛੋਟਾ ਜਿਹਾ ਬੱਚਾ ਹੀ ਵੀਲ ਚੇਅਰ ਤੇ ਬੈਠ ਗਿਆ। ਹੱਸਦਾ ਖੇਡਦਾ ਉਹ ਬੱਚਾ ਸੀ, ਪਰ ਪਤਾ ਨਹੀਂ ਉਹਦੇ ਨਾਲ ਅਜਿਹਾ ਕੀ ਹੋਇਆ ਕਿ ਉਹ ਵੀਲ ਚੇਅਰ ਤੇ ਬੈਠ ਗਿਆ ਔਰ ਨਾਲ ਹੀ ਉਸ ਬੱਚੇ ਦੇ ਸਿਰ ਦੇ ਮਾਂ ਦਾ ਸਾਇਆ ਵੀ ਨਹੀਂ ਹੈ, ਉਸ ਨੂੰ ਸੰਭਾਲਣ ਵਾਲਾ ਵੀ ਕੋਈ ਨਹੀਂ ਹੈਗਾ। ਉਸ ਬੱਚੇ ਦੇ ਦਾਦੀ ਜੋ ਕਿ ਮਿਹਨਤ ਮਜ਼ਦੂਰੀ ਕਰਦੇ ਨੇ ਤੇ ਆਪਣਾ ਘਰ ਸੰਭਾਲਦੇ ਨੇ, ਕਿਰਾਏ ਦੇ ਘਰ ਤੇ ਉਹ ਰਹਿੰਦੇ ਨੇ ਤੇ ਬਹੁਤ ਸਾਰੀਆਂ ਪ੍ਰੋਬਲਮਸ ਉਹਨਾਂ ਨੂੰ ਫੇਸ ਕਰਨੀਆਂ ਪੈਂਦੀਆਂ ਨੇ। ਇਹ ਘਰ ਵਰਿਆਣਾ ਪਿੰਡ ਦੇ ਵਿੱਚ ਹੈ ਜਿੱਥੇ ਅਸੀਂ ਅੱਜ ਆਏ ਹਾਂ, ਜਿੱਥੇ ਅਸੀਂ ਅੱਜ ਖੜੇ ਹਾਂ। ਉਸ ਬੱਚੇ ਦੀ ਹਾਲਤ ਤੁਹਾਨੂੰ ਦਿਖਾਉਂਦੇ ਹਾਂ ਤੇ ਨਾਲ ਹੀ ਉਸ ਦੇ ਪਰਿਵਾਰਕ ਮੈਂਬਰਾਂ ਨਾਲ ਗੱਲ ਕਰਦੇ ਹਾਂ। ਬੀਜੀ, ਕੀ ਨਾਮ ਹੈ ਆਪਣਾ?
Babli.
ਤੇ ਤੁਸੀਂ ਜਿਵੇਂ ਤੁਹਾਡਾ ਇਹ ਕੀ ਲੱਗਦਾ ਹੈ?
ਹਾਂਜੀ, ਪੋਤਾ।
ਪੋਤਾ ਲੱਗਦਾ ਹੈ ਤੁਹਾਡਾ।
ਹਾਂਜੀ, ਹਾਂਜੀ।
ਤੇ ਕਦੋਂ ਤੋਂ ਇਸ ਦੀ ਇਹ ਹਾਲਤ ਹੈ?
ਇਹ ਤੋਂ 4 ਸਾਲ ਹੋ ਗਏ।
ਕਿਵੇਂ ਹੋਇਆ ਸੀ?
ਪਤਾ ਹੀ ਨਹੀਂ ਚੱਲਦਾ, ਚੱਲਦਾ ਹੀ ਬਹਿ ਗਿਆ।
ਅੱਛਾ, ਨਹੀਂ ਪਹਿਲਾਂ ਜਦੋਂ ਇਹ ਪ੍ਰੋਬਲਮ ਆਈ ਸੀ ਤੁਸੀਂ ਡਾਕਟਰ ਨੂੰ ਨਹੀਂ ਦਿਖਾਇਆ?
ਹਾਂਜੀ, ਦਿਖਾਲਦੇ ਰਹੇ। ਜਦੋਂ ਪਤਾ ਲੱਗਿਆ ਤੇ ਉਦੋਂ ਹੀ ਬਾਅਦ ਚ ਫਿਰ ਜਦੋਂ ਦਿਖਾਲ ਦੇ ਬਾਵਜੂਦ ਵੀ ਰਹਿੰਦਾ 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 ਰਹਿ ਗਿਆ। ਮੁੜ ਕੇ ਲੋਕਡਾਊਨ ਲੱਗ ਗਿਆ, ਫਿਰ ਕਰੋਨਾ ਦਾ ਚੱਕਰ ਆ ਗਿਆ ਤੇ ਫਿਰ ਬਸ ਇੱਦਾਂ ਹੀ ਰਹਿੰਦਾ ਰਹਿੰਦਾ ਕੰਮ ਰਹਿ ਗਿਆ।
ਮੈਂ ਸੁਣਿਆ ਇਹਨਾਂ ਦੇ ਜਿਹੜੇ ਮਦਰ ਨੇ ਉਹਨਾਂ ਦੀ ਡੈਥ ਹੋ ਚੁੱਕੀ ਹੈ।
ਹਾਂਜੀ।
ਅੱਛਾ।
ਹਾਂਜੀ, ਆਹ ਤੀਜਾ ਸਾਲ ਲੱਗਿਆ।
ਅੱਛਾ, ਤੇ ਇਹਨਾਂ ਦੇ ਫਾਦਰ?
ਹਾਂਜੀ।
ਇਹਨਾਂ ਦੇ ਜਿਹੜੇ ਪਿਤਾ ਜੀ ਨੇ?
ਹਾਂਜੀ, ਉਹ ਇੱਦਾਂ ਹੀ ਆ, ਮਿਹਨਤ ਮਜ਼ਦੂਰੀ ਦਿਹਾੜੀ ਦੁੱਪਾ ਹੀ ਕਰਦੇ ਆ।
ਕਿਰਾਏ ਦੇ ਘਰ ਤੇ ਰਹਿੰਦੇ ਹੋ ਤੁਸੀਂ?
ਹਾਂਜੀ, ਕਿਰਾਏ ਦੇ ਘਰ ਰਹਿੰਦੇ ਆ।
ਅੱਛਾ, ਤੇ ਕਿੰਨਾ ਕਿਰਾਇਆ ਭਰਦੇ ਹੋ ਘਰ ਦਾ?
ਹਾਂਜੀ, 3000।
ਅੱਛਾ, ਤੇ ਇਹ ਬੱਚੇ ਦੀ ਤੁਸੀਂ ਕਿਹਾ ਕਿ ਇਲਾਜ ਕਰਵਾਇਆ ਪਰ ਕੁਝ ਪਤਾ ਨਹੀਂ ਚੱਲਿਆ।
ਹਾਂਜੀ, ਨਹੀਂ।
ਕਿੰਨੀ ਉਮਰ ਦਾ ਸੀ ਜਦੋਂ ਇਹਨੂੰ ਪ੍ਰੋਬਲਮ ਆਈ ਹੈ?
ਹਾਂਜੀ, ਇਹ ਹੈਗਾ ਸੀ 7-8 ਕੁ ਸਾਲ ਦਾ।
ਤੇ ਹੁਣ ਕਿੰਨੀ ਉਮਰ ਹੈ?
ਹੁਣ ਇਹ 14ਵੇਂ ਸਾਲ 'ਚ ਲੱਗਾ।
ਤੇ ਮੈਨੂੰ ਲੱਗਦਾ ਕਿ ਬੱਚੇ ਦੀ ਗਰੋਥ ਵੀ ਜਿਹੜੀ ਹੈ ਰੁਕ ਚੁੱਕੀ ਹੈ।
ਹਾਂਜੀ ਹਾਂਜੀ, ਇੱਦਾਂ ਹੀ ਹੋ ਬਸ ਦਿਨੋਂ ਦਿਨ ਹੀ ਬਸ ਇੱਦਾਂ ਥੱਲੇ ਨੂੰ ਜਾਂਦਾ।
ਤੇ ਹੁਣ ਕੋਈ ਇਲਾਜ ਨਹੀਂ ਹੋ ਰਿਹਾ?
ਹਾਂਜੀ, ਕੋਈ ਵੀ ਨਹੀਂ, ਇਹਨੂੰ ਕੁਛ ਨਹੀਂ, ਦਵਾਈ ਨਾ ਦਾਰੂ ਕੁਛ ਨਹੀਂ।
ਕੀ ਇਹਦੇ ਪਿੱਛੇ ਕੀ ਹੈਗਾ ਰੀਜ਼ਨ?
ਹਾਂਜੀ, ਕਿਰਾਇਆ ਹੀ ਮਸੀਂ ਚੱਲ ਰਿਹਾ ਤਾਂ ਜਾਂ ਬਸ ਰੋਟੀ ਪਾਣੀ ਚੱਲ ਰਿਹਾ ਦਿਹਾੜੀ ਦੱਪਾ ਕਰਕੇ, ਮਿਹਨਤ ਕਰਕੇ ਪੈਸੇ।
ਅੱਛਾ, ਪੈਸੇ ਨਹੀਂ ਹੈਗੇ ਇਲਾਜ ਕਰਾਉਣ ਨੂੰ?
ਹਾਂਜੀ, ਹਾਂ, ਨਹੀਂ ਕੋਈ ਪੈਸਾ ਨਹੀਂ, ਪੈਸਾ ਤਾਂ ਜੋ ਆਉਂਦਾ ਹੈ ਤਾਂ ਫਿਰ ਕਿਰਾਇਆ ਹੀ ਮਸੀਂ ਪੂਰਾ ਹੁੰਦਾ ਹੈ ਜਾਂ ਰੋਟੀ ਮਾੜੀ ਮੋਟੀ ਚੱਲਦੀ ਹੈ।
ਤੇ ਫਿਰ ਬੱਚੇ ਦੀ ਪੜ੍ਹਾਈ ਵੀ ਰੁਕ ਗਈ ਹੋਣੀ ਹੈ?
ਹਾਂਜੀ ਹਾਂ, ਪੜ੍ਹਾਈ ਤਾਂ ਫਿਰ ਇੱਦਾਂ ਹੀ ਆ, ਰੁਕਣੀ ਆ ਫਿਰ ਜਦ ਫਿਰ ਬੱਚੇ ਨੂੰ ਕਿਸੇ ਪਾਸੇ ਕੋਈ ਸਹਾਰਾ ਨਹੀਂ ਹੈਗਾ।
ਤੁਸੀਂ ਕੀ ਕਰਦੇ ਹੋ?
ਹਾਂਜੀ, ਮੈਂ ਦਿਹਾੜੀ ਆ ਖੱਤਿਆਂ 'ਚ, ਜਿੱਦਾਂ ਸਬਜ਼ੀ ਸੁਬਜ਼ੀ ਦਾ ਕੰਮ ਮਾੜਾ ਮੋਟਾ ਹੀ।
ਅੱਛਾ, ਰੋਜ਼ ਜਾਂਦੇ ਹੋ ਦਿਹਾੜੀ ਤੇ?
ਹਾਂਜੀ। ਹਾਂਜੀ, ਰੋਜ਼ ਜਾਂਦੇ ਹਾਂ, ਜਦੋਂ ਨਹੀਂ ਕੰਮ ਹੁੰਦਾ ਉਦੋਂ ਨਹੀਂ ਫਿਰ।
ਤੇ ਫਿਰ ਬੱਚੇ ਨੂੰ ਕੌਣ ਸੰਭਾਲਦਾ ਹੈ?
ਹਾਂਜੀ, ਇੱਦਾਂ ਹੀ ਆ, ਮੈਂ ਦੇਖ ਜਾਂਦੀ, ਮੁੜ ਕੇ ਆ ਕੇ ਫੇਰ ਸਾਂਭਦੀ
ਪਿੱਛੇ ਕੋਈ ਨਹੀਂ ਹੈਗਾ ਸੰਭਾਲਣ ਵਾਲਾ?
ਹਾਂ। ਨਹੀਂ ਜੀ।
ਅੱਛਾ, ਤੁਸੀਂ ਦੇਖ ਸਕਦੇ ਹੋ ਬੱਚੇ ਦੀ ਹਾਲਤ ਜਿਹੜੀ ਹੈ ਬਹੁਤ ਜ਼ਿਆਦਾ ਖਰਾਬ ਹੈ, ਬੱਚੇ ਨੂੰ ਇਲਾਜ ਦੀ ਜ਼ਰੂਰਤ ਹੈ। ਇਸ ਦੀ ਜੋ ਇੱਕ ਲੱਤ ਹੈ ਉਹ ਬਿਲਕੁਲ ਹੀ ਤੁਸੀਂ ਦੇਖ ਸਕਦੇ ਹੋ ਖਰਾਬ ਹੋ ਚੁੱਕੀ ਹੈ ਔਰ ਬੱਚਾ ਵੀਲ ਚੇਅਰ ਤੇ ਹੈ। ਨਾ ਤਾਂ ਉਹ ਪੜ੍ਹਾਈ ਕਰ ਸਕਦਾ ਹੈ ਕਿਉਂਕਿ ਜਾਣ ਦੀ ਹਾਲਤ ਵਿੱਚ ਨਹੀਂ ਹੈ ਸਕੂਲ, ਤੇ ਨਾ ਹੀ ਇਸ ਬੱਚੇ ਦਾ ਇਲਾਜ ਹੋ ਪਾ ਰਿਹਾ ਹੈ ਕਿਉਂਕਿ ਘਰ ਦੇ ਵਿੱਚ ਕੁਝ ਫਾਈਨੈਂਸ਼ੀਅਲ ਕ੍ਰਾਈਸਿਸ ਨੇ, ਘਰ ਦੇ ਵਿੱਚ ਪ੍ਰੋਬਲਮ ਹੈ ਪੈਸਿਆਂ ਦੀ। ਬੱਚੇ ਦੇ ਜਿਹੜੇ ਕਹਿ ਸਕਦੇ ਹਾਂ ਕਿ ਮਾਤਾ ਪਿਤਾ ਜਾਂ ਫਿਰ ਦਾਦੀ ਨੇ ਉਹਨਾਂ ਦੀ ਨਾਲ ਤੇ ਪਿਤਾ ਨੇ, ਮਾਂ ਦਾ ਸਾਇਆ ਤਾਂ ਬੱਚੇ ਦੇ ਸਿਰ ਤੋਂ ਉੱਠ ਹੀ ਗਿਆ, ਤੇ ਜਿਹੜੇ ਪਿਤਾ ਤੇ ਦਾਦੀ ਨੇ ਉਹ ਜੋ ਕਮਾਉਂਦੇ ਨੇ ਰੋਜ਼ ਦਾ, ਉਹ ਰੋਜ਼ ਦੀਆਂ ਜ਼ਰੂਰਤਾਂ ਦੇ ਵਿੱਚ ਹੀ ਪੂਰਾ ਹੋ ਜਾਂਦਾ ਹੈ, ਜਾਂ ਤਾਂ ਘਰ ਦਾ ਕਿਰਾਇਆ ਮਸੀਂ ਦਿੱਤਾ ਜਾਂਦਾ ਹੈ ਜਾਂ ਫਿਰ ਸਿਰਫ ਰੋਟੀ ਦਾ ਗੁਜ਼ਾਰਾ ਚੱਲਦਾ ਹੈ। ਇਸ ਹੱਥੋਂ ਜਿਹੜੀ ਬੱਚੇ ਦੀ ਦਵਾਈ ਦਾਰੂ ਹੈ ਉਹ ਵੀ ਨਹੀਂ ਹੋ ਪਾ ਰਿਹਾ, ਤਾਂ ਇਲਾਜ ਹੋਣਾ, ਆਪਰੇਟ ਹੋਣਾ ਬਹੁਤ ਦੂਰ ਦੀ ਗੱਲ ਹੈ। ਸੋ ਇਹ ਜੋ ਬੱਚਾ ਹੈ ਨੀਰਜ, ਇਸ ਦੀ ਉਮਰ ਵੀ ਬਹੁਤ ਘੱਟ ਹੈ ਤੇ ਇੰਨੀ ਉਮਰ ਦੇ ਵਿੱਚ ਜਿਹਦਾ ਇਹ ਹਾਲ ਹੈ ਤਾਂ ਤੁਸੀਂ ਸੋਚ ਸਕਦੇ ਹੋ ਕਿ ਇਸ ਬੱਚੇ ਦਾ ਆਉਣ ਵਾਲਾ ਫਿਊਚਰ ਵੀ ਕੋਈ ਨਹੀਂ ਹੈਗਾ। ਘਰ ਦੇ ਹਾਲਾਤ ਵੀ ਤੁਸੀਂ ਦੇਖੇ ਨੇ, ਜ਼ਿਆਦਾ ਵਧੀਆ ਨਹੀਂ ਹੈਗੇ, ਤੇ ਉਮੀਦ ਕਰਦੇ ਹਾਂ ਕਿ ਸਾਡੇ ਬਹੁਤ ਸਾਰੇ ਇਦਾਂ ਦੇ ਸੱਜਣ ਹੋਣਗੇ ਜੋ ਇਸ ਬੱਚੇ ਦੀ ਅੱਗੇ ਆ ਕੇ ਹੈਲਪ ਜ਼ਰੂਰ ਕਰਨਾ ਚਾਹਣਗੇ। ਇਸ ਬੱਚੇ ਦੇ ਜੋ ਨੰਬਰ ਨੇ, ਕੰਟੈਕਟ ਨੰਬਰ ਤੇ Account Number, ਉਹ ਅਸੀਂ ਸਕਰੀਨ ਤੇ ਜ਼ਰੂਰ ਦਿਆਂਗੇ ਤਾਂ ਜੋ ਇਸ ਬੱਚੇ ਦੀ ਹੈਲਪ ਕੀਤੀ ਜਾ ਸਕੇ। ਤੇ ਵੱਧ ਤੋਂ ਵੱਧ ਅਸੀਂ ਇਹੀ ਕਹਿੰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋ ਤੇ ਨਾਲ ਹੀ ਇਸ ਬੱਚੇ ਦੀ ਹੈਲਪ ਕਰਨ ਦੇ ਲਈ ਉਹ ਪਤਵੰਤੇ ਸੱਜਣ ਅੱਗੇ ਆਉਣ ਜੋ ਕਿ ਸਮਾਜ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਰਹਿੰਦੇ ਨੇ।
ਅੱਛਾ ਬੀਜੀ, ਤੁਸੀਂ ਇਹਨੂੰ ਕਿਤੇ ਲੈ ਕੇ ਨਹੀਂ ਗਏ ਹੈਗੇ?
ਲੈ ਕੇ ਗਏ ਸੀ ਜੀ।
ਕਿੱਥੇ ਲੈ ਕੇ ਗਏ ਸੀ?
ਚੰਡੀਗੜ੍ਹ PGI।
ਕੌਣ ਲੈ ਕੇ ਗਿਆ ਸੀ?
ਹਾਂਜੀ, ਉਹ ਜੋ ਆਏ ਸੀਗੇ ਤੁਹਾਡੇ ਵਾਂਗੂ ਇੱਦਾਂ ਹੀ ਲੈ ਕੇ ਗਏ ਸੀ।
ਅੱਛਾ, ਕੋਈ ਉੱਦਾਂ ਹੀ ਆਇਆ ਸੀਗਾ। ਹਾਂ, ਠੀਕ ਹੈ। ਤੇ ਕੀ ਕਹਿੰਦੇ ਸੀਗੇ, ਕਿੰਨਾ ਖਰਚਾ ਆਉਣਾ ਆ?
ਉਹਨਾਂ ਨੇ ਕਿਹਾ ਸੀਗਾ ਵੀ 15 ਲੱਖ ਤੋਂ ਇਲਾਜ ਘੱਟ ਨਹੀਂ, ਥੱਲੇ ਵੀ ਉੱਤੇ ਹੀ ਲੱਗੂਗਾ।
10-15 ਲੱਖ?
ਹਾਂ, ਹਾਂਜੀ। ਤੇ ਸਾਤੋਂ ਫਿਰ ਮੁੜ ਕੇ ਨਹੀਂ ਉਹਨਾਂ ਨੇ ਕੋਈ ਵੀ ਆਏ ਤੇ ਨਾ ਉਹਨੇ ਦਿਖਾਇਆ ਤੇ ਸਾਤੋਂ ਨਹੀਂ ਕਰਵਾ ਹੋਇਆ। ਤੇ ਹੁਣ ਇਹਦੀ ਮਦਦ ਹੋਣੀ ਚਾਹੀਦੀ ਜਿੱਥੇ ਤੱਕ। ਤੇ ਮੈਂ ਕਦੀ ਥੋੜ੍ਹਾ ਚਿਰ ਹੈਗੀ ਹਾਂ ਜਾਂ ਨਹੀਂ ਹੈਗੀ, ਤੇ ਜਿੰਨਾ ਚਿਰ ਹੈਗੀ ਹਾਂ ਮੈਂ ਦੇਖਦੀ ਹਾਂ ਤੇ ਮਗਰੋਂ ਇਹਨੂੰ ਕੌਣ ਸਾਂਭੂਗਾ ਕਰੂਗਾ, ਤੇ ਇਹਦਾ ਇਲਾਜ ਇੱਦਾਂ ਕਰਾਇਆ ਜਾਏ ਰਲ ਮਿਲ ਕੇ।
ਜੀ।
ਹਾਂਜੀ ਹਾਂਜੀ, ਕਿਰਾਏ 'ਤੇ ਰਹਿਣ ਵਾਲੇ ਆ, ਕਿਰਾਇਆ ਹੀ ਮਸੀਂ ਚੱਲਦਾ ਆ ਤੇ ਇਹਦੇ ਇਲਾਜ ਨਹੀਂ ਕਰਾ ਹੁੰਦਾ। ਹਾਂਜੀ।
ਠੀਕ ਹੈ।
ਹਾਂ, ਤੇ ਮੰਮਾ ਹੈ ਨਹੀਂ ਇਹਨਾਂ ਦੀ।
ਠੀਕ।
ਹਾਂਜੀ।
ਸੋ ਅੱਜ ਦੇ ਇਸ ਐਪੀਸੋਡ ਦੇ ਵਿੱਚ, ਇਸ ਵੀਡੀਓ ਦੇ ਵਿੱਚ ਬਸ ਇੰਨਾ ਹੀ। ਤੁਸੀਂ ਜੁੜੇ ਰਹੋ uncut TV ਦੇ ਨਾਲ।